ਹੁਣ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਅੰਮ੍ਰਿਤ ਵੇਲੇ ਅੱਜ ਆਪਾਂ ਨੇ ਵਿਚਾਰ ਕੀਤੀ ਕਿ ਭਾਈ ਬਾਬਾ ਅਜੀਤ ਸਿੰਘ ਜੀ ਯੁੱਧ ਦੇ ਮੈਦਾਨ ਦੇ ਵਿੱਚ ਸ਼ਹਾਦਤ ਦਿੰਦੇ ਹੋਏ ਸ਼ਹੀਦ ਹੋ ਜਾਂਦੇ ਨੇ। ਗੁਰੂ ਸਾਹਿਬ ਮੁਖ ਤੋਂ ਬੋਲਦੇ ਨੇ, ਪੀਓ ਪਿਆਲਾ ਪਿਰਮ ਕਾ, ਸੁਪਨ ਭਏ ਅਸਵਾਰ, ਆਜ ਖਾਲਸਾ ਖਾਸ ਭਇਓ ਸਤਿਗੁਰ ਕੇ ਦਰਬਾਰ। ਬਾਬਾ ਅਜੀਤ ਸਿੰਘ ਜੀ ਸ਼ਹਾਦਤ ਦੇ ਜਾਮ ਪੀ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ, ਭਾਵ ਬ੍ਰਹਮ ਦੇ ਵਿੱਚ ਲੀਨ ਹੋ ਜਾਂਦੇ ਨੇ। ਉਸ ਸਮੇਂ ਬਾਬਾ ਜੁਝਾਰ ਸਿੰਘ ਜੀ ਆਉਂਦੇ ਨੇ, ਗੁਰੂ ਪਿਤਾ ਦੇ ਕੋਲ ਬੇਨਤੀ ਕਰਦੇ ਨੇ। ਜੁਝਾਰ ਸਿੰਘ ਜੀ ਗੁਰੂ ਪਿਤਾ ਨੂੰ ਕਹਿਣ ਲੱਗੇ, ਇਸ ਵਕਤ ਕਹਾ ਨੰਨੇ ਸੇ ਮਾਸੂਮ ਪਿਸਰ ਨੇ, ਪਿਸਰ ਪੁੱਤਰ ਨੇ ਆ ਕੇ ਕਹਿਣ ਲੱਗੇ ਨੇ ਗੁਰੂ ਪਿਤਾ ਨੂੰ, ਇਸ ਵਕਤ ਕਹਾ ਨੰਨੇ ਸੇ ਮਾਸੂਮ ਪਿਸਰ ਨੇ, ਰੁਖਸਤ ਹਮੇਂ ਦਿਲਵਾਓ ਪਿਤਾ, ਜਾਏਂਗੇ ਮਰਨੇ। ਬਈ ਹੁਣ ਵੱਡੇ ਭਰਾ ਬ੍ਰਹਮ ਦੇ ਵਿੱਚ ਲੀਨ ਹੋ ਗਏ ਨੇ, ਸ਼ਹੀਦ ਹੋ ਗਏ ਨੇ, ਤੁਸੀਂ ਕਿਰਪਾ ਕਰੋ, ਹੁਣ ਮੈਨੂੰ ਵੀ ਜੰਗ ਦੇ ਮੈਦਾਨ ਦੇ ਵਿੱਚ ਜਾਣ ਦੀ ਆਗਿਆ ਬਖਸ਼ਿਸ਼ ਕਰੋ। ਕੀ ਵਚਨ ਕੀਤੇ ਨੇ ਪਿਤਾ ਦੇ ਨਾਲ? ਭਾਈ ਸੇ ਵਿਛੜ ਕੇ ਹਮੇਂ ਜੀਣਾ ਨਹੀਂ ਭਾਤਾ। ਕਹਿੰਦੇ ਭਰਾ ਸ਼ਹੀਦ ਹੋ ਗਿਆ, ਉਹ ਤੋਂ ਬਗੈਰ ਮੇਰੀ ਜ਼ਿੰਦਗੀ ਦਾ ਕੀ ਮਕਸਦ ਹੈ? ਮੇਰੀ ਜ਼ਿੰਦਗੀ ਦਾ ਮਕਸਦ ਖਤਮ ਹੋ ਗਿਆ। भाई से बिछड़ कर हमें जीना नहीं भाता, सोना नहीं, खाना नहीं, पीना नहीं भाता। ਵੀ ਹੁਣ ਵੱਡਾ ਵੀਰ ਅਜੀਤ ਸਿੰਘ, ਉਹ ਤੋਂ ਬਗੈਰ ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਗੁਰੂ ਸਾਹਿਬ ਕਹਿਣ ਲੱਗੇ, ਕੁਰਬਾਨ ਪਿਸਰ, ਮੈਂ ਤੇਰੇ ਤੋਂ ਕੁਰਬਾਨ ਜਾਨਾ। ਕਿਉਂ ਕੁਰਬਾਨ ਜਾਨਾ?
ਬਈ ਜੁਝਾਰ ਸਿੰਘ, ਤੈਨੂੰ ਜੰਗ ਦੇ ਮੈਦਾਨ ਵਾਸਤੇ ਕਹਿਣ ਦੀ ਲੋੜ ਨਹੀਂ ਪਈ, ਤੂੰ ਆਪਣੇ ਆਪ ਮੇਰੇ ਕੋਲ ਆ ਗਿਆ। ਤੈਨੂੰ ਜੰਗ ਜਾਣ ਤੋਂ ਕੋਈ ਇਨਕਾਰ ਨਹੀਂ, ਜੰਗ ਲੜਨ ਤੋਂ ਇਨਕਾਰ ਕੋਈ ਨਹੀਂ। ਕੀ ਬੋਲੇ? ਕੁਰਬਾਨ ਪਿਦਰ, ਕੋ ਨਹੀਂ ਇਨਕਾਰ ਨਹੀਂ ਹੈ, ਵੀ ਤੈਨੂੰ ਕੋਈ ਵੀ ਇਨਕਾਰ ਨਹੀਂ ਹੈ ਜਾਣ ਤੋਂ। ਸਿਨ ਖੇਲ ਕਾ ਹੈ ਰਣ ਕਾ ਸਜ਼ਾਵਾਰ ਨਹੀਂ ਹੈ। ਕਹਿੰਦੇ ਵੀ ਇਹ ਜਿੱਥੇ ਤੂੰ ਜਾਣਾ ਚਾਹੁੰਦਾ ਨਾ, ਇਹ ਕੋਈ ਖੇਡ ਦਾ ਗਰਾਊਂਡ ਨਹੀਂ ਹੈ, ਇਹ ਜੰਗ ਦਾ ਮੈਦਾਨ ਹੈ। ਤੇਰੀ ਓਨੀ ਉਮਰ ਨਹੀਂ ਹੈ ਵੀ ਤੂੰ ਜੰਗ ਦੇ ਮੈਦਾਨ ਦੇ ਵਿੱਚ ਲੜ ਸਕੇ। ਜੇ ਤੂੰ ਕਹੇ ਵੀ ਇਹ ਖੇਡ ਦਾ ਮੈਦਾਨ ਹੈ, ਖੇਡ ਦਾ ਮੈਦਾਨ ਨਹੀਂ, ਇਹ ਜੰਗ ਦਾ ਮੈਦਾਨ ਹੈ। ਆਤੀ ਹੀ ਚਲਾਨੀ ਤੁਮੇਂ ਤਲਵਾਰ ਨਹੀਂ ਹੈ। ਵੀ ਅਜੀਤ ਸਿੰਘ ਨੂੰ ਮੈਂ ਬਹੁਤ ਜੰਗਾਂ ਲੜਦੇ ਨੂੰ ਦੇਖਿਆ, ਲੜਦਾ ਆ ਰਿਹਾ ਹੈ। ਮੈਂ ਉਹਨੂੰ ਤਲਵਾਰ ਚਲਾਉਂਦੇ ਨੂੰ, ਨੇਜਾ ਚਲਾਉਂਦੇ ਨੂੰ, ਤੀਰ ਕਮਾਨ ਚਲਾਉਂਦੇ ਨੂੰ ਕਈ ਵਾਰੀ ਦੇਖਿਆ, ਪਰ ਮੈਂ ਤੈਨੂੰ ਕਦੇ ਨਹੀਂ ਦੇਖਿਆ ਜੰਗ ਲੜਦੇ ਨੂੰ। ਯਹ ਗੁਲ ਸਾ ਬਦਨ ਕਾਬਲੇ ਸੁਫਾਰ ਨਹੀਂ ਹੈ। ਕਹਿੰਦੇ ਤੇਰਾ ਕੋਮਲ ਜਿਹਾ ਸਰੀਰ ਨਾ, ਆ ਫੁੱਲ ਵਰਗਾ ਸਰੀਰ, ਇਹ ਕਿਰਪਾਨਾਂ ਦੇ ਫੱਟ ਸਹਿਣ ਦੇ ਯੋਗ ਹੈ ਨਹੀਂ। ਸ਼ਹਿਜ਼ਾਦੇ ਏ ਜੁਝਾਰ ਨੇ ਫੌਰਨ ਕਹਾ ਅੱਬਾ, ਤੁਰੰਤ ਜਵਾਬ ਦਿਆ ਬਿਨਾਂ ਸੋਚੇ ਤੇ, ਤੁਰੰਤ ਆਵਾਜ਼ ਦੇ ਵਿੱਚ ਬਿਨਾਂ ਸੋਚੇ ਤੇ ਜਵਾਬ ਦਿਆ, ਮੈਂ ਭਾਈਓਂ ਸੇ ਕਿਉਂ ਰਹੂੰ ਘੱਟ, ਕਰ ਭਲਾ ਅੱਬਾ। ਵੀ ਤੁਸੀਂ ਭਾਵੇਂ ਮੈਨੂੰ ਕਦੇ ਲੜਦੇ ਨੂੰ ਨਹੀਂ ਦੇਖਿਆ, ਕਦੇ ਜੰਗ ਦੇ ਮੈਦਾਨ ਦੇ ਵਿੱਚ ਨਹੀਂ ਦੇਖਿਆ, ਪਰ ਮੈਂ ਵੱਡੇ ਵੀਰ ਅਜੀਤ ਤੋਂ ਘੱਟ ਨਹੀਂ ਹਾਂ। ਤੁਸੀਂ ਇੱਕ ਵਾਰੀ ਮੈਨੂੰ ਮੈਦਾਨੇ ਜੰਗ ਦੇ ਵਿੱਚ ਭੇਜੋ। ਹੁਣ ਮਹਾਰਾਜ ਕਹਿੰਦੇ ਠੀਕ ਆ, ਤੈਨੂੰ ਮੈਦਾਨੇ ਜੰਗ ਦੇ ਵਿੱਚ ਭੇਜ ਦਿੰਦੇ ਹਾਂ, ਪਰ ਤੈਨੂੰ ਮੈਂ ਕੁਝ ਗੱਲਾਂ ਸਮਝਾਉਣੀਆਂ ਚਾਹੁੰਦਾ, ਇਹ ਸਮਝ ਲੈ। ਕੀ ਸਮਝਾਇਆ? ਜਬ ਤੀਰ ਕਲੇਜੇ ਮੈਂ ਲਗੇ, ਸੀ ਨਹੀਂ ਕਰਨਾ। ਵੀ ਹੁਣ ਜਦੋਂ ਤੂੰ ਜਾਣਾ ਉੱਥੇ, ਜਾਣ ਦੀ ਤੂੰ ਜਿੱਦ ਕੀਤੀ ਹੈ, ਵੀ ਜਦੋਂ ਤੀਰ ਤੇਰੇ ਕਲੇਜੇ ਦੇ ਵਿੱਚ ਲੱਗੇ, ਫਿਰ ਤਾਂ ਮੁਖ ਤੋਂ ਸੀ ਨਹੀਂ ਕਰਨੀ, ਤੇਰੇ ਮੁਖ ਤੋਂ ਸੀ ਨਿਕਲਣੀ ਨਹੀਂ ਚਾਹੀਦੀ। ਹੁਣ ਇੱਥੇ ਮਹਾਰਾਜ ਸਮਝਾਉਣ ਲੱਗੇ ਨੇ, ਉਹ ਕਹਿੰਦੇ ਵੀ ਜਦ ਤੇਰੇ ਤੀਰ ਵੱਜਣਾ ਨਾ, ਫਿਰ ਮੈਨੂੰ ਤੇਰੇ ਮੁਖ ਦੇ ਵਿੱਚੋਂ ਸੀ ਦੀ ਆਵਾਜ਼ ਨਹੀਂ ਆਉਣੀ ਚਾਹੀਦੀ। ਇੱਕ ਮੈਂ ਕਿਤਾਬ ਲੈ ਕੇ ਆਇਆ, ਉਹਦੇ ਵਿੱਚ ਪੜ੍ਹਿਆ, ਕਹਿੰਦੇ ਵੀ ਜਦੋਂ ਬਾਬਾ ਜੁਝਾਰ ਸਿੰਘ ਮੈਦਾਨੇ ਜੰਗ ਦੇ ਵਿੱਚ ਜਾ ਰਿਹਾ, ਚਲੇ ਗਿਆ, ਲੜਨ ਲੱਗ ਗਿਆ, ਕਹਿੰਦੇ ਉਹਨੂੰ ਪਾਣੀ ਦੀ ਪਿਆਸ ਲੱਗੀ, ਫਿਰ ਪਿਤਾ ਤੋਂ ਪਾਣੀ ਮੰਗਣ ਲੱਗ ਗਿਆ। ਫਿਰ ਤੁਸੀਂ ਇਸ ਚੀਜ਼ ਨੂੰ ਸੱਚ ਮੰਨਦੇ ਹੋ ਕਿ ਝੂਠ ਮੰਨਦੇ ਹੋ? ਕਿਉਂਕਿ ਜੇ ਤੁਸੀਂ ਪੜ੍ਹ ਲਿਆ, ਤੁਸੀਂ ਕਹਿਣਾ ਜੀ ਬਾਕੀ ਗੱਲ ਸੱਚ ਹੋ ਸਕਦੀ ਹੈ, ਉਹਨੂੰ ਪਿਆਸ ਲੱਗੀ ਹੋਣੀ ਹੈ ਪਾਣੀ ਦੀ, ਕਿਉਂਕਿ ਪਹਿਲਾਂ ਗੁਰੂਦੇਵ ਪਿਤਾ ਨੇ ਸਾਰੀਆਂ ਗੱਲਾਂ ਸਮਝਾ ਦਿੱਤੀਆਂ। ਹੁਣ ਕੀ ਸਮਝਾਉਣਾ ਕੀਤਾ? ਉਫ ਮੂੰਹ ਸੇ ਮੇਰੀ ਜਾਨ ਕਭੀ ਵੀ ਨਹੀਂ ਕਰਨਾ। ਕਹਿੰਦੇ ਤੇਰੇ ਮੁਖ ਦੇ ਵਿੱਚੋਂ ਉਹ ਸ਼ਬਦ ਨਹੀਂ ਆਉਣਾ ਚਾਹੀਦਾ, ਤਕਲੀਫ ਤੈਨੂੰ ਹੋਣੀ ਨਹੀਂ ਚਾਹੀਦੀ। ਹੁਣ ਅੱਗੋਂ ਜੁਝਾਰ ਸਿੰਘ ਜੀ ਆਪਣੇ ਪਿਤਾ ਨੂੰ ਹੱਥ ਬੰਨ੍ਹ ਕੇ ਕੀ ਬੋਲਦੇ ਨੇ? ਉਹ ਕਹਿੰਦੇ ਨੇ, ਲੜਨਾ ਨਹੀਂ ਆਤਾ ਮੁਝੇ, ਮਰਨਾ ਤੋ ਹੈ ਆਤਾ। ਵੀ ਭਾਵੇਂ ਤੁਸੀਂ ਮੈਨੂੰ ਕਦੇ ਲੜਦੇ ਨੂੰ ਨਹੀਂ ਦੇਖਿਆ, ਤੁਸੀਂ ਮੈਨੂੰ ਤਲਵਾਰ ਚਲਾਉਂਦੇ ਨੂੰ ਨਹੀਂ ਦੇਖਿਆ, ਪਰ ਜੇ ਮੈਨੂੰ ਲੜਨਾ ਨਹੀਂ ਆਉਂਦਾ, ਫਿਰ ਮੈਨੂੰ ਮਰਨਾ ਤਾਂ ਆਉਂਦਾ ਹੀ ਹੈ ਨਾ, ਇੱਕ ਤਾਂ ਕੰਮ ਆਉਂਦਾ ਹੀ ਹੈ, ਮੈਂ ਜਾਨ ਤਾਂ ਦੇ ਹੀ ਸਕਦਾ। ਖੁਦ ਬੜ੍ਹ ਕੇ ਗਲਾ ਤੇਗ ਪਰ ਧਰਨਾ ਤੋ ਆਤਾ। ਕਹਿੰਦੇ ਕਮ ਸੇ ਕਮ ਤੇਗ ਦੇ ਉੱਤੇ ਗਲਾ ਧਰ ਕੇ ਕਟਾਉਣਾ ਤਾਂ ਮੈਨੂੰ ਆਉਂਦਾ ਨਾ। ਗੁਰੂ ਸਾਹਿਬ ਜੁਝਾਰ ਸਿੰਘ ਨੂੰ, ਆਪਣੇ ਲਖਤੇ ਜਿਗਰ ਨੂੰ ਫੇਰ ਲਾੜੀ ਮੌਤ ਨੂੰ ਵਿਆਹੁਣ ਵਾਸਤੇ ਆਪ ਹੱਥੀਂ ਤਿਆਰ ਕਰਦੇ ਨੇ। ਭਰਾਈ ਸੀ ਆਵਾਜ਼ ਮੇਂ ਬੋਲੇ ਗੁਰੂ ਗੋਬਿੰਦ ਸਿੰਘ। ਹੁਣ ਜੁਝਾਰ ਸਿੰਘ ਨੂੰ ਭਰੇ ਜੋਸ਼ ਦੇ ਨਾਲ ਬੋਲਣ ਲੱਗੇ ਨੇ, ਕਿਉਂਕਿ ਜਿੰਨਾ ਸਮਝਾਉਣਾ ਸੀ ਉਹ ਸਮਝਾ ਦਿੱਤਾ। ਪਾਲਾ ਹੈ ਤੁਮੇਂ ਨਾਜ਼ ਸੇ, ਬੋਲੇ ਗੁਰੂ ਗੋਬਿੰਦ। ਕਹਿੰਦੇ ਤੈਨੂੰ ਬੜੇ ਨਾਜ਼, ਤੈਨੂੰ ਪਿਆਰ ਦੇ ਨਾਲ ਮੈਂ ਪਾਲਿਆ, ਕਿਉਂਕਿ ਅਸੀਂ ਵੀ ਆਪਣੇ ਪੁੱਤਰਾਂ ਨੂੰ ਬੜੇ ਪਿਆਰ ਦੇ ਨਾਲ ਪਾਲਦੇ ਹਾਂ, ਧੀਆਂ ਪੁੱਤਰਾਂ ਨੂੰ।
रोका नहीं आगाज से बोले गुरु गोबिंद सिंह, उस नन्हे से जांबाज से बोले ਗੁਰੂ ਗੋਬਿੰਦ ਸਿੰਘ। ਕੀ ਬੋਲੇ? ਲਓ ਆਓ, तने पाक पा तैयार सजा दें, छोटी सी कमान, नन्ही सी तलवार सजा दें। ਹੁਣ ਉਹ ਸ਼ਿੰਗਾਰ ਕਰਨ ਲੱਗੇ ਨੇ, ਕਮਰ ਕੱਸੇ ਬੰਨ੍ਹੇ ਨੇ, ਛੋਟੀ ਜਿਹੀ ਤਲਵਾਰ, ਤੀਰ। ਕਿਉਂ? ਜਦੋਂ ਬਾਬਾ ਜੁਝਾਰ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਜਾਂਦੇ ਨੇ, ਉਦੋਂ ਉਮਰ 14 ਸਾਲ ਦੀ ਹੈ। 14 ਸਾਲ ਦੀ ਉਮਰ ਦੇ ਵਿੱਚ ਧੰਨ ਸਤਿਗੁਰੂ ਦਾਦਾ ਜੀ ਤੇਗ ਬਹਾਦਰ ਨੇ ਵੀ ਜੰਗ ਲੜੀ। ਉਹ ਤਾਂ ਇਸ ਕਰਕੇ ਕਹਿੰਦੇ ਨੇ ਵੀ ਤੈਨੂੰ ਛੋਟੀ ਜਿਹੀ ਤਲਵਾਰ, ਉਹਨਾਂ ਦੀ ਖੰਜਰ। ਹੁਣ ਅੱਗੇ, छोटी सी कमान, नन्ही सी तलवार सजा दें। ਹੁਣ ਗੁਰੂ ਜੁਝਾਰ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਜਾਣ ਵਾਸਤੇ ਤਿਆਰ ਨੇ। ਲਓ ਜਾਓ ਬੇਟਾ ਯੁੱਧ ਮੈਂ, ਜੋ ਜੌਹਰ ਦਿਖਾਨਾ, ਦੁਸ਼ਮਣ ਖੌਫ ਦੰਗ ਰਹਿ ਜਾਏ ਜ਼ਮਾਨਾ। ਕਹਿੰਦੇ ਵੀ ਹੁਣ ਏਦਾਂ ਲੜੀਂ ਵੀ ਅੱਗੇ ਦੁਸ਼ਮਣ ਥਰ ਥਰ ਕੰਬਣ ਤੈਨੂੰ ਦੇਖ ਕੇ। ਹੁਣ ਤੇਰੀ ਪਿੱਛੇ ਨੂੰ ਪਿੱਠ ਨਹੀਂ ਹੋਣੀ ਚਾਹੀਦੀ, ਅੱਗੇ ਨੂੰ ਹੀ ਤੇਰਾ ਸੀਸ ਹੋਣਾ ਚਾਹੀਦਾ, ਪਿੱਛੇ ਨਹੀਂ ਆਉਣਾ। ਗੁਰੂ ਸਾਹਿਬ ਕਹਿਣ ਲੱਗੇ ਨੇ, तुम्हें तेग चलाते हुए देखें, हम आँखों से बरछी खाते हुए देखें। ਵੀ ਹੁਣ ਤੈਨੂੰ ਮੈਂ ਤੇਗ ਚਲਾਉਂਦੇ ਨੂੰ ਦੇਖਣਾ ਹੈ ਤੇ ਆਪਣੇ ਸੀਨੇ ਦੇ ਉੱਤੇ ਬਰਛੀ ਖਾਂਦੇ ਨੂੰ ਦੇਖਣਾ। ਹੁਣ ਇਹ ਨਾ ਹੋਵੇ ਵੀ ਉੱਥੇ ਕਿਤੇ ਦੇਖ ਕੇ ਭੱਜਿਆ ਮੈਂ। ਜੰਗ ਦੇ ਮੈਦਾਨ 'ਚ ਆਪ ਸਤਿਗੁਰਾਂ ਨੇ ਤਿਆਰ ਕਰ ਦਿੱਤਾ, ਤੋਰ ਦਿੱਤਾ। ਪੰਜ ਸਿੰਘਾਂ ਦਾ ਜਥਾ ਬਾਬਾ ਜੁਝਾਰ ਸਿੰਘ ਦੇ ਨਾਲ ਤੋਰਿਆ। ਹੁਣ ਜਿਉਂ ਹੀ ਜੰਗ ਦੇ ਮੈਦਾਨ ਦੇ ਵਿੱਚ ਪ੍ਰਵੇਸ਼ ਹੁੰਦੇ ਨੇ, ਕੀ ਦੇਖਦੇ ਨੇ? ਆਉਂਦਿਆਂ ਨੇ 10-20 को ਜ਼ਖਮੀ ਕੀਆ, 10-20 को ਮਾਰਾ। 10, 20, 30, 10, 20, 30, 60 ਆਉਂਦੇ ਹੀ ਰੋੜ੍ਹ ਦਿੱਤੇ। 14 ਸਾਲ ਦੀ ਉਮਰ ਦੇ ਵਿੱਚ ਬਾਬਾ ਜੁਝਾਰ ਸਿੰਘ ਨੇ ਆਉਂਦੇ ਹੀ ਕਮਾਲ ਹੋ ਗਈ। एक हमले में इसने 21 को मारा। ਕਹਿੰਦੇ ਵੀ ਇੱਕ ਹੀ ਝਟਕੇ ਦੇ ਵਿੱਚ 21 ਹੋਰ ਲਾਹ ਦਿੱਤੇ ਥੱਲੇ। ਕਮਾਲ ਦੀ ਲੜਾਈ, ਕਮਾਲ ਦਾ ਯੋਧਾ।
ਖਨਾਸ ਕੋ ਮਾਰਾ, ਕਭੀ ਇਬਲੀਸ ਕੋ ਮਾਰਾ। ਇਹ ਫਰਿਸ਼ਤੇ ਜਿਵੇਂ ਕਹਿੰਦੇ ਵੀ ਇਦਾਂ ਲੱਗਿਆ ਵੀ ਬਾਬਾ ਜੁਝਾਰ ਸਿੰਘ ਨੇ ਜਿਵੇਂ ਫਰਿਸ਼ਤੇ ਥੱਲੇ ਲਾਹ ਦਿੱਤੇ ਹੋਣ ਮਾਰ ਕੇ। ਇਦਾਂ ਦੀ ਜੰਗ ਲੜੇ। ਗੁੱਲ ਮਚ ਗਿਆ ਇੱਕ ਤਿੱਤਰ ਨੇ 40 ਕੋ ਮਾਰਾ। ਕਹਿੰਦੇ ਥਲ ਥਲੀ ਮਚ ਗਈ ਵੀ ਇੱਕ ਛੋਟੇ ਜਿਹੇ ਬੱਚੇ ਨੇ ਸਾਡੇ ਬੜੇ ਬੜੇ ਯੋਧੇ 40 ਢੇਰੀ ਕਰਕੇ ਰੱਖ ਦਿੱਤੇ। ਬਚ ਬਚ ਕੇ ਲੋੜੋ, ਕਿਲਿਆਂ ਵਾਲੇ ਕਾ ਪਿਸਰ ਹੈ। ਕਹਿੰਦੇ ਬਚ ਬਚ ਕੇ, ਇਹਦੇ ਕੋਲੋਂ ਬਚ ਕੇ ਰਹੋ ਵੀ ਇਹ ਕਲਗੀਆਂ ਵਾਲੇ ਦਾ ਕਹਿੰਦੇ ਛੋਟਾ ਪੁੱਤਰ ਹੈ, ਛੋਟਾ ਪੁੱਤਰ। ਕਿਉਂਕਿ ਸਤਿਗੁਰਾਂ ਨੇ ਆਪ ਜੰਗ ਦੇ ਮੈਦਾਨ ਦੇ ਵਿੱਚ ਤਿਆਰ ਕਰਕੇ ਭੇਜਿਆ, ਬਚ ਕੇ ਰਹੋ ਇਹਦੇ ਕੋਲ ਤੋਂ। ਜੇ ਨੀਪਚਾ ਲਾਏ ਹੈ ਗੁਰੂ ਕੀ ਕਰਮ ਸੇ। ਕਹਿੰਦੇ ਵੀ ਛੋਟੀ ਜਿਹੀ ਤਲਵਾਰ ਲੈ ਕੇ ਆਇਆ ਗੁਰੂ ਕੋਲੋਂ, ਉਹਨੇ ਗੁਰੂ ਸਾਹਿਬ ਨੇ ਆਪਣੇ ਕਮਰ ਕੱਸੇ ਚੋਂ ਕੱਢ ਕੇ ਦਿੱਤੀ। ਹੁਣ ਜੁਝਾਰ ਸਿੰਘ ਜੰਗ ਦੇ ਵਿੱਚ ਜੂਝਦੇ ਹੋਏ ਜ਼ਖਮੀ ਹੁੰਦੇ ਨੇ। ਕਿੱਥੇ ਪਹੁੰਚਦੇ ਨੇ? ਜਿੱਥੇ ਭਾਈ ਦੀ ਲਾਸ਼ ਪਈ ਹੈ। ਕਿਉਂਕਿ ਜਿੰਨਾ ਕੁ ਲੜ ਹੋਇਆ ਲੜੇ ਨੇ, ਅਕਸਰ ਨੂੰ ਉਮਰ ਛੋਟੀ ਹੈ, ਹਥਿਆਰ ਛੋਟੇ ਨੇ, ਘੇਰਾਬੰਦੀ ਜ਼ਿਆਦਾ ਹੋ ਜਾਂਦੀ ਹੈ, ਜ਼ਖਮੀ ਹੋ ਗਏ। मैदान में जब भाई का लाशा ਨਜ਼ਰ ਆਇਆ, ਜਦੋਂ ਹੁਣ ਉਹਨਾਂ ਦੇ ਸਰੀਰ ਤੇ ਫੱਟ ਵੱਜਦੇ ਨੇ ਨਾ ਜੰਗ ਦੇ ਮੈਦਾਨ ਦੇ ਵਿੱਚ, ਕੀ ਦੇਖਦੇ ਨੇ? ਜਿੱਥੇ ਭਾਈ ਦੀ ਲਾਸ਼ ਪਈ ਹੈ, ਬਾਬਾ ਅਜੀਤ ਸਿੰਘ ਦੀ। घोड़े से ਬਹੁ ਮਾਸੂਮ ਦਿਲਾਵਰ ਉਤਰ ਆਇਆ। ਘੋੜੇ ਤੋਂ ਥੱਲੇ ਉਤਰਿਆ ਹੈ। ਕੀ ਦੇਖਿਆ? ਬਾਬਾ ਅਜੀਤ ਸਿੰਘ ਦੀ ਲਾਸ਼ ਪਈ ਹੈ। ਸਰ ਗੋਦ ਮੇਂ ਲੈ ਕੇ ਕਰਕੇ ਕਹਾ, ਭਾਈ ਸੇ ਬੋਲੇ। ਆਪ ਜ਼ਖਮੀ ਨੇ, ਬਾਬਾ ਅਜੀਤ ਸਿੰਘ ਦਾ ਸਿਰ ਆਪਣੀ ਗੋਦ ਦੇ ਵਿੱਚ ਲੈ ਲਿਆ ਬਾਬਾ ਜੁਝਾਰ ਸਿੰਘ ਨੇ। ਕੀ ਬੋਲੇ? ਇਸ ਖ਼ਾਬ ਗਿਰਾਂ ਮੇਂ ਕਹੀਂ ਹੁਸ਼ਿਆਰ ਤੋ ਹੋ ਲੋ। ਉਹ ਕਹਿੰਦੇ ਵੀ ਹੁਣ ਅੱਖਾਂ ਖੋਲ੍ਹ, ਦੇਖ ਮੈਂ ਵੀ ਤੇਰੇ ਕੋਲ ਆਇਆ। ਹਮ ਕੌਨ ਹੈ ਦੇਖੋ ਜਰਾ, ਆਂਖ ਤੋ ਖੋਲੋ। ਬਈ ਹੁਣ ਅੱਖ ਖੋਲ੍ਹ ਕੇ ਦੇਖ ਮੈਂ ਕੌਣ ਹੈ।
ਇੱਕ ਕਵੀ ਦੀ ਕਲਪਨਾ ਹੈ ਉਸ ਸਮੇਂ ਦੀ। ਭਰਾ ਨੂੰ ਕਹਿੰਦੇ ਨੇ ਵੀ ਦੇਖ, ਅੱਖ ਖੋਲ੍ਹ ਕੇ ਦੇਖ, ਹੁਣ ਮੈਂ ਕੌਣ ਹਾਂ? ਮੈਂ ਤੇਰਾ ਛੋਟਾ ਭਰਾ ਜੁਝਾਰ। ਤੇਰੇ ਤੋਂ ਬਗੈਰ ਹੁਣ ਮੇਰਾ ਇਸ ਦੁਨੀਆ ਤੇ ਜੀਣ ਦਾ ਮਕਸਦ ਹੀ ਖਤਮ ਹੋ ਗਿਆ। सोने की ठानी है, अगर मिल के तो सो लो। ਕਹਿੰਦੇ ਜੇ ਤਾਂ ਹੁਣ ਸੌਣ ਦੀ ਠਾਣ ਲਈ ਆ ਵੀ ਮੈਂ ਸੌਣਾ ਹੀ ਆ, ਇੱਕ ਵਾਰੀ ਮੈਨੂੰ ਮਿਲ ਤਾਂ ਲੈ। ਇੱਕ ਪਾਸੇ ਬਾਡੀ ਦੇ ਵਿੱਚ ਸਵਾਸ ਚੱਲਦੇ ਨੇ ਤੇ ਇੱਕ ਪਾਸੇ ਚੱਲਦੇ ਨਹੀਂ। ਹੁਣ ਆਪਾਂ ਵੀ ਇਦਾਂ ਹੀ ਬੈਰਾਗ ਕਰਦੇ ਹੁੰਦੇ ਆ। ਜਦੋਂ ਕਿਤੇ ਕੋਈ ਗੁਰਮੁਖ ਪਿਆਰਾ ਚੜ੍ਹਾਈ ਕਰ ਜਾਂਦਾ, ਅਸੀਂ ਵੀ ਉਹਦਾ ਜਿਹੜਾ ਸਿਰ ਆਪਣੀ ਗੋਦੀ ਦੇ ਵਿੱਚ ਲੈ ਕੇ ਨਾ ਇਦਾਂ ਹੀ ਬੈਰਾਗ ਕਰਦੇ ਆ। ਅਸੀਂ ਗੱਲਾਂ ਕਰਦੇ ਹਾਂ ਉਹਦੇ ਨਾਲ। ਪਤਾ ਸਾਨੂੰ ਹੁੰਦਾ ਵੀ ਇਹਨੇ ਉੱਠਣਾ ਨਹੀਂ, ਗੱਲ ਸਾਡੀ ਸੁਣਨੀ ਨਹੀਂ, ਕੋਈ ਜਵਾਬ ਦੇਣਾ ਨਹੀਂ, ਅਸੀਂ ਫਿਰ ਵੀ ਕਿਤੇ ਨਾ ਕਿਤੇ ਬੈਰਾਗ ਕਰਦੇ, ਉਹਦੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ। ਹੁਣ ਇਦਾਂ ਹੀ ਬਾਬਾ ਜੁਝਾਰ ਸਿੰਘ ਜੀ ਕਰ ਰਹੇ ਨੇ। ਕੀ ਕਹਿੰਦੇ ਨੇ? सोने की ठानी है, अगर मिल के तो सो लो, भाई हमें जब गंज शहीदों की जमी है, ठानी हुई हमने भी बसेरे यहीं है। ਉਹ ਕਹਿੰਦੇ ਵੀ ਤੇਰੇ ਵਾਂਗੂ ਮੈਂ ਵੀ ਠਾਣ ਲਈ ਵੀ ਮੈਂ ਵੀ ਹੁਣ ਜੰਗ ਦੇ ਮੈਦਾਨ ਦੇ ਵਿੱਚ ਜੂਝਣਾ ਹੈ, ਲੜਨਾ ਹੈ। ਅੱਗੇ ਕੀ ਉੱਥੇ ਵਾਰਤਾਲਾਪ ਹੋਈ? ਕਹਿੰਦੇ ਨੇ, इतने में खदंग आके लगा है जिगर में। ਇੰਨੇ ਨੂੰ ਇੱਕ ਤੀਰ ਆ ਕੇ ਛਾਤੀ ਦੇ ਵਿੱਚ ਵੱਜਿਆ ਬਾਬਾ ਜੁਝਾਰ ਸਿੰਘ ਦੇ। ਤਿਵਾਰਾ ਕੇ ਗਿਰਾ ਲਖ਼ਤੇ ਜਿਗਰ ਲਖ਼ਤੇ ਜਿਗਰ ਪਰ। ਕਹਿੰਦੇ ਵੀ ਘੁੰਮ ਕੇ ਬਾਬਾ ਜੁਝਾਰ ਸਿੰਘ ਦੀ ਲਾਸ਼ ਬਾਬਾ ਅਜੀਤ ਸਿੰਘ ਦੇ ਉੱਤੇ ਗਿਰ ਗਈ। ਦੋਨੇ ਪ੍ਰਾਣ ਤਿਆਗ ਗਏ। क्या गुजरी है इस वक्त कहूँ या मैं पिदर पर। ਕਹਿੰਦੇ ਹੁਣ ਉਸ ਵਕਤ ਕਿਆ ਗੁਜ਼ਰੀ ਹੈ ਪਿਤਾ ਦੇ ਉੱਤੇ। ਆਪਣੇ ਇੱਕ ਇੱਥੇ ਗਵਾਂਢੀ ਪਿੰਡ ਦੀ ਘਟਨਾ ਹੈ।
ਦੋਏ ਭਰਾ ਇਕੱਠੇ ਗਏ ਨੇ, ਜਾਂਦਿਆਂ ਦਾ ਐਕਸੀਡੈਂਟ ਹੋ ਗਿਆ। ਦੋਨੇ ਭਰਾ ਸਕੇ ਭਰਾ, ਘਰ ਦਾ ਦੀਵਾ ਗੁੱਲ ਹੋ ਗਿਆ, ਦੋਨੇ ਚੜ੍ਹਾਈ ਕਰ ਗਏ। ਦਾਦਾ ਬੈਠਾ ਹੈ। ਦਾਦੇ ਤੇ ਪਿਓ ਦੇ ਉਸ ਸਮੇਂ ਦੇ ਜਿਹੜੇ ਮਾਹੌਲ ਸੀ ਨਾ, ਬਿਆਨ ਨਹੀਂ ਹੁੰਦਾ। ਰੋ ਰੋ ਕੇ ਉਹਨੂੰ ਖੁਦ ਨੂੰ ਨਹੀਂ ਪਤਾ ਲੱਗਿਆ ਵੀ ਮੈਂ ਕੀ ਕਰਨਾ, ਕੀ ਨਹੀਂ ਕਰਨਾ। ਮੁਸ਼ਕਲ ਹੈ, ਬੰਦਾ ਮਰ ਨਹੀਂ ਸਕਦਾ। ਜੇ ਚਾਹੇ ਤਾਂ ਇਹੋ ਜਿਹੇ ਕਹਿਰ ਨੂੰ ਦੇਖ ਕੇ ਬੰਦਾ ਆਪਣੇ ਵੀ ਪ੍ਰਾਣ ਤਿਆਗ ਦੇਵੇ, ਪਰ ਮਰਿਆ ਨਹੀਂ ਜਾਂਦਾ। ਹੁਣ ਇੱਥੇ ਦੋਨੇ ਭਰਾਵਾਂ ਦੀ ਲਾਸ਼ ਪਈ ਹੈ। ਕਿਆ ਗੁਜਰੀ ਹੈ ਇਸ ਵਕਤ ਕਹੂੰ ਜਾਂ ਮੈਂ ਪਿਦਰ ਪਰ। ਕਿਆ ਗੁਜਰੀ ਪਿਤਾ ਦੇ ਉੱਤੇ ਜਦੋਂ ਉੱਚੀ ਗੜ੍ਹੀ ਦੇ ਵਿੱਚ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਖੜੇ, ਕੀ ਦੇਖਦੇ ਨੇ? ਦੋਵੇਂ ਭਰਾਵਾਂ ਦੀਆਂ ਲਾਸ਼ਾਂ ਇੱਕ ਜਗ੍ਹਾ ਤੇ ਪਈਆਂ ਨੇ। ਕਿਆ ਗੁਜਰੀ ਹੋਏਗੀ ਭਾਈ। ਹੁਣ ਗੁਰੂ ਸਾਹਿਬ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰ ਮਨਾਉਂਦੇ ਹੋਏ ਕੀ ਕਹਿੰਦੇ ਨੇ? ਪੰਥ ਬਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਉਹ ਕਹਿੰਦੇ ਜੇ ਪੰਥ ਬਚ ਜਾਏ, ਆ ਮੇਰੇ ਦੋ ਪੁੱਤਰ ਸ਼ਹੀਦ ਹੋ ਗਏ, 40 ਨੇ ਵੀ ਸ਼ਹੀਦ ਹੋ ਗਏ, ਫਿਰ ਵੀ ਕਹਿੰਦੇ ਚਾਉ ਹੈ ਮਨ ਦੇ ਵਿੱਚ। ਕੀ ਸਮਝਾਉਂਦੇ? ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇਹ ਸ਼ਹੀਦੀ ਬਾਬਾ ਜੁਝਾਰ ਸਿੰਘ ਜੀ ਦੀ।